ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਆਉਂਦੇ 5-6 ਦਿਨ ਯਾਨੀ ਕਿ 15 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਵੇਰ ਦੇ 10 ਵਜਣ ਜਾ ਰਹੇ ਨੇ। ਪੰਜਾਬ ਦੀ ਗੱਲ ਕਰੀਏ ਤਾਂ ਸਕਰੀਨ ਤੇ ਦੇਖ ਸਕਦੇ ਹਾਂ, ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ। ਸਵੇਰ ਤੋਂ ਤਿੱਖੀ ਧੁੱਪ ਜਿਹੜੀ ਹੈ ਚੜ੍ਹੀ ਹੈ ਤੇ ਦੂਜੇ ਪਾਸੇ ਜਿਹੜਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਪੰਜਾਬ ਸਣੇ ਨਾਲ ਦੇ ਸੂਬਿਆਂ ਨੂੰ ਔਰ ਪਹਾੜੀ ਖੇਤਰਾਂ ਨੂੰ, ਸੋ ਇਹ ਸਿਸਟਮ ਹੁਣ ਅੱਗੇ ਕੂਚ ਕਰ ਰਿਹਾ ਪਹਾੜਾਂ ਵੱਲ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਚੰਗਾ ਦੌਰ ਲੱਗਿਆ, ਭਾਵੇਂ ਉਹ ਜੰਮੂ ਕਸ਼ਮੀਰ ਦੇ ਖੇਤਰ ਹੋਣ, ਉੱਤਰਾਖੰਡ ਦੇ ਹੋਣ, ਹਿਮਾਚਲ ਦੇ ਹੋਣ, ਤੇ ਬਰਫ਼ ਦੀ ਜਿਹੜੀ ਮੋਟੀ ਚਾਦਰ ਹੈ ਉਹ ਇਹਨਾਂ ਸੂਬਿਆਂ ਦੇ ਉੱਤੇ, ਪਹਾੜਾਂ ਦੇ ਉੱਤੇ ਛਾਈ ਹੈ। ਤੇ ਮੈਦਾਨੀ ਖੇਤਰਾਂ ਦੇ ਵਿੱਚ ਜਿਹੜੀਆਂ ਕਿਆਸ ਰਾਈਆਂ ਆਪਾਂ ਲਾਈਆਂ ਸੀ ਕਿ ਦਰਮਿਆਨੇ ਮੀਂਹ ਦਰਜ ਹੋਣਗੇ, ਉੱਦਾਂ ਦਾ ਸਿਸਟਮ ਥੋੜ੍ਹਾ ਘੱਟ ਹੀ ਵਾਪਰਿਆ ਤੇ ਹਲਕੇ ਛਰਾਟੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਲੱਗੇ ਨੇ ਤੇ ਕਿਤੇ ਕਿਤੇ ਹੋ ਸਕਦਾ ਕਿਤੇ ਕਿਤੇ ਦਰਮਿਆਨੇ ਮੀਂਹ ਵੀ ਦਰਜ ਹੋ ਗਏ ਹੋਣ ਤੇ ਛਰਾਟੇ ਲੱਗੇ ਹੋਣ। ਤੇ ਵੈਸੇ ਹੁਣ ਸਿਸਟਮ ਅੱਗੇ ਲੰਘ ਚੁੱਕਿਆ ਜੀ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਤੇ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾਵੇਗੀ। ਅੱਜ ਦਿਨ ਭਰ ਧੁੱਪ ਚੜ੍ਹਦੀ ਚੜ੍ਹੀ ਰਹਿਣੀ ਹੈ ਤੇ ਆਉਂਦੇ ਦਿਨਾਂ ਤੱਕ ਵੀ ਧੁੱਪ ਜਿਹੜੀ ਹੈ ਇਸੇ ਤਰ੍ਹਾਂ ਚੜ੍ਹੇਗੀ। ਠੰਡਕ ਵਧੇਗੀ ਜੀ, ਹੁਣ ਠਾਰੀ ਵਧਣੀ ਹੈ ਸਵੇਰੇ ਸ਼ਾਮ, ਔਰ ਰਾਤਾਂ ਦੇ ਟੈਂਪਰੇਚਰ ਹੇਠਾਂ ਆਉਣਗੇ, ਦਿਨਾਂ ਦੇ ਟੈਂਪਰੇਚਰ 2-3 ਡਿਗਰੀ ਹੇਠਾਂ ਆਉਣਗੇ। ਸੀਤ ਲਹਿਰ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਇਹ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਅੱਜ ਧੁੰਦ ਦੇ ਅਲਰਟ ਜਾਰੀ ਕੀਤੇ ਗਏ ਸੀਗੇ। ਧੁੰਦ ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ, ਜਿੱਥੇ ਕੁਛ ਕੁ ਖੇਤਰਾਂ ਦੇ ਵਿੱਚ ਹੋ ਸਕਦਾ ਜ਼ਮੀਨੀ ਲੈਵਲ 'ਤੇ ਧੁੰਦ ਵੇਖਣ ਨੂੰ ਮਿਲੀ ਹੋਵੇ, ਵੈਸੇ ਹੁਣ ਮੌਸਮ ਬਿਲਕੁਲ ਸਾਫ਼ ਹੈ। ਆਉਂਦੇ 72 ਘੰਟਿਆਂ ਦੇ ਲਈ ਸੀਤ ਲਹਿਰ ਦੇ ਅਲਰਟ ਯਾਨੀ ਕਿ ਕੋਲਡ ਵੇਵ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। 12 ਤਰੀਕ, 13 ਤਰੀਕ ਤੱਕ ਸੀਤ ਲਹਿਰ ਚੱਲਦੀ ਰਹਿਣੀ ਹੈ, ਜਾਂ ਕਹਿ ਲਈਏ 15 ਤਰੀਕ ਤੱਕ ਸੀਤ ਲਹਿਰ ਚੱਲਦੀ ਰਹਿਣੀ ਹੈ। ਇਸ ਤੋਂ ਇਲਾਵਾ ਜੇ 15 ਤਰੀਕ ਤੱਕ ਕੋਈ ਨਵਾਂ ਪੱਛਮੀ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਤਾਂ ਮੌਸਮ ਆਪਣਾ ਮੀਂਹ ਵਾਲੇ ਪੱਖੋਂ ਤਾਂ ਸਾਫ਼ ਹੀ ਰਹੇਗਾ। ਏਅਰ ਕੁਆਲਿਟੀ ਇੰਡੈਕਸ ਪ੍ਰਦੂਸ਼ਣ ਵਾਲੇ ਪੱਖੋਂ ਵੀ ਮੌਸਮ ਸਾਫ਼ ਹੀ ਹੈ ਤੇ ਹੁਣ ਸੀਤ ਲਹਿਰ ਚੱਲਣੀ ਹੈ, ਇਸ ਲਈ ਸੀਤ ਲਹਿਰ ਤੋਂ ਬਚ ਕੇ ਰਹਿਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।